ਕਿੱਥੇ ਚੱਲੇ? ਗੁੱਡ ਬੱਚੇ ਬਣਿਆ ਕਰੋ। ਆ ਇੱਧਰ ਆ ਗਈ ਆਪਣੀ ਚਾਹ, ਇੱਧਰ ਆਪਣੀ ਰਬਾਬ। ਹੈਲੋ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ welcome back to our new vlog। ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਬਹੁਤ ਦਿਨਾਂ ਬਾਅਦ ਅੱਜ ਵਲੌਗ ਜਿਹੜਾ ਅਸੀਂ ਬਣਾਉਣ ਲੱਗੇ ਹਾਂ। ਬੜੇ ਦਿਨ ਹੋ ਗਏ ਵਲੌਗਿੰਗ ਨਹੀਂ ਕੀਤੀ। ਮੇਰੇ ਗੱਲ ਸੁਣੋ, ਮੇਰੇ ਖਿਆਲ, ਗੱਲ ਸੁਣੋ, ਮੇਰੇ ਖਿਆਲ ਦੇ ਵਿੱਚ ਮੈਰਿਜ ਦਾ ਵਲੌਗ ਆਇਆ ਹੋਣਾ ਇਹਨਾਂ ਨੂੰ, ਬਾਅਦ 'ਚ ਅਸੀਂ ਵਲੌਗ ਨਹੀਂ ਬਣਾਇਆ। ਤੇ ਆਪਾਂ ਰੈਡੀ ਸ਼ੈਡੀ ਹੋ ਕੇ ਚੱਲੇ ਆ ਮੇਰੀ ਮਾਸੀ ਕੋਲ। ਉੱਥੇ ਕਰਾਂਗੇ ਫਨ ਸ਼ਨ, ਖਾਵਾਂਗੇ ਪੀਵਾਂਗੇ, ਐਸ਼ ਕਰਾਂਗੇ। ਨਾਲੇ ਵਲੌਗ ਨਾਲ ਇੱਦਾਂ ਹੀ ਜੁੜੇ ਰਹੋ ਲਾਸਟ ਤੱਕ। ਤੇ ਬੜੇ ਟਾਈਮ ਬਾਅਦ ਚੱਲੇ ਆ, ਮੈਨੂੰ ਕੋਈ ਛੁੱਟੀ ਨਹੀਂ ਹੁੰਦੀ ਤੇ ਨਾ ਹੀ ਜਾਇਆ ਜਾਂਦਾ ਵਾ। ਤੇ ਅੱਜ ਮੈਨੂੰ ਲੱਗਦਾ ਸਾਲ ਡੇਢ ਸਾਲ ਬਾਅਦ ਹੀ, ਵਾਹਵਾ ਟਾਈਮ ਹੀ ਹੋ ਗਿਆ। ਤੇ ਚੱਲੇ ਆ ਤੇ ਉੱਥੇ ਰਵਾਂਗੇ ਰਾਤ, ਕਿਉਂਕਿ ਕੱਲ੍ਹ ਆ ਸੰਡੇ, ਸੰਡੇ ਵਾਲੇ ਦਿਨ ਤੁਹਾਨੂੰ ਇਹ ਵਲੌਗ ਮਿਲੂ। ਤੇ ਚੱਲੀਏ, ਚੱਲੀਏ। ਇੱਧਰ ਸਾਡੀ ਗੱਡੀ 'ਚ, ਇੱਧਰ ਸਾਡੀ ਕੁੜੀ ਕੀ ਕਰਦਾ?
ਉਹਨੂੰ ਆਖਦੀ ਮੋੜ ਦੋ ਇੱਧਰ ਨੂੰ। ਜਾਣ ਦੋ, ਜਾਣ ਜਾਣ।
ਗੱਡੀ ਬੈਕ ਹੋ ਰਹੀ ਹੈ, ਗੱਡੀ ਬੈਕ ਹੋ ਰਹੀ ਹੈ। ਓ ਚਲੋ ਜੀ। ਲਓ ਜੀ, ਆਪਾਂ ਨਿਕਲ ਆਏ ਆ ਘਰੋਂ ਤੇ ਮੀਊ ਫੇਰ ਸਾਡੇ ਨਾਲ।
ਨਹੀਂ ਪਾਪਾ, ਅੰਕਲ ਸੁਣਿਆ ਨਾ ਮੇਰੀ।
ਤੇਰਾ ਅੰਕਲ ਅੱਜ ਬੱਚੇ ਨਹੀਂ ਨਾ ਆਏ।
ਬੱਚੇ ਨਹੀਂ ਆਉਂਦੇ, ਬੱਚੇ ਨਹੀਂ ਆਉਂਦੇ, ਬੱਚੇ ਨਹੀਂ ਆਉਂਦੇ।
ਆਪਦੇ ਜਿਹੜੇ ਨਾ ਸਾਈਜ਼ ਦੇ ਬੱਚੇ ਨਹੀਂ ਆਏ।
ਹਾਂ, ਅਰਬਾਬ ਨੇ ਵੀ ਜਾਣਾ ਸ਼ੁਰੂ ਕਰਤਾ ਸਕੂਲ। ਅਰਬਾਬ ਗੁੱਡ ਬੱਚਾ ਹੈ ਨਾ? ਯੈਸ।
ਇਹ ਪਰ ਕੇ ਛੁੱਟੀ ਐਤਵਾਰ, ਸੋਮਵਾਰ ਸਕੂਲ ਜਾਏ।
ਡਿਊਟੀ ਤੋਂ ਆ ਗਏ ਸੀ ਆਪਾਂ ਅੱਜ ਟਾਈਮ ਨਾਲ ਤੇ ਜਾਂਦੇ ਪਏ ਆ। ਬਾਕੀ ਲਾਈਫ ਦੇ ਵਿੱਚ ਮਿਲ ਗਈ ਆਪਾਂ ਨੂੰ ਸਕਸੈਸ, ਹੈਨਾ? ਬਹੁਤ ਵਧੀਆ ਸਕਸੈਸ ਮਿਲ ਗਈ ਆ ਤੇ ਉਹ ਵੀ ਥੋੜ੍ਹੀ ਬਹੁਤ ਕਰਾਂਗੇ। ਤੇ ਜੋ ਕੁਛ ਕਰਦਾ ਉਹ ਪਰਮਾਤਮਾ ਕਰਨ ਵਾਲਾ, ਤੇ ਪਰਮਾਤਮਾ ਤੋਂ ਵੱਧ ਕੇ ਕੁਛ ਨਹੀਂ ਹੈਗਾ। ਤੇ ਮੈਂ ਬਲੀਵ ਕਰਦੀ ਆ ਪਰਮਾਤਮਾ 'ਚ, ਹੋਰ ਕਿਸੇ 'ਚ ਨਹੀਂ, ਜਿਹੜੀ ਸਿੱਧੀ ਦੇ ਹਿਸਾਬ ਨਾਲ। ਵਾਹਿਗੁਰੂ ਜੋ ਕਰਦਾ ਨਾ ਉਹੀ ਕਰਦਾ ਵਾ, ਬੰਦੇ ਬੁੰਦੇ ਕਰਨ ਵਾਲੇ ਤੇ ਕੁਛ ਨਹੀਂ ਆ। ਤੇ ਬਾਕੀ ਆਪਾਂ ਚੱਲ ਗਏ ਹਾਂ ਤੇ ਫਸਟ ਟਾਈਮ ਅੱਜ ਬੱਸ 'ਚ ਜਾਵਾਂਗੇ ਬੜੇ ਟਾਈਮ। ਬੱਸ ਦਾ ਸਫ਼ਰ ਕਰਨਾ ਅੱਜ ਬੜੇ ਟਾਈਮ ਬਾਅਦ, ਕਦੀ ਬੱਸ 'ਚ ਨਹੀਂ ਬੈਠੇ। ਸਹੀ ਹੈ ਨਾ? ਬੱਸ 'ਚ ਵੀ ਜਾਣਾ ਚਾਹੀਦਾ ਕਦੀ ਕਿਤੇ, ਜ਼ਿੰਦਗੀ ਦੇ ਨਜ਼ਾਰੇ ਲੈਣੇ ਚਾਹੀਦੇ। ਤੇ ਫਿਰ ਹੁਣ ਅਸੀਂ ਜਾ ਰਹੇ ਹਾਂ। ਮੱਲੀ ਸਾਹਿਬ ਚੁੱਪ ਚੁੱਪ ਬੋਲਦੇ ਨੇ ਕਿਉਂਕਿ ਇਹਨਾਂ ਨੂੰ ਕੋਈ ਗੱਲ ਨਹੀਂ ਆ ਰਹੀ। ਤੇ ਹਨਾ ਰਬਾਬ?
ਹਾਂ।
ਤੁਸੀਂ ਦੱਸੋ ਕੁਝ। ਹਾਂ, ਓਵਰ ਐਕਟਿੰਗ। ਚਲੋ ਠੀਕ ਆ ਗਾਇਸ, ਚੱਲ। ਚੈੱਕ ਕਰੋ ਕੀ ਕਰਦੇ ਬੱਸਾਂ ਵਾਲੇ ਲੜੀ।
ਪਿੰਡਾਂ ਨਾਲ ਜਾਣੀ ਹੈ।
ਇਹ ਪਿੰਡਾਂ ਵਾਲੀ ਬੱਸ ਆ ਤਾਂ ਬਹੁਤ ਜ਼ਿਆਦਾ ਭਰੀ ਆ। ਲਓ ਜੀ, ਹੁਣ ਇੱਥੇ ਵੇਟ ਕਰ ਰਹੇ ਆ ਆਪਾਂ ਬੱਸ ਦੀ ਤੇ ਬੱਸ ਆਈ ਤਾਂ ਹੈ, ਬਟ ਇਹ ਬਹੁਤ ਜ਼ਿਆਦਾ ਭਰੀ ਆ ਤੇ ਪਿੰਡਾਂ ਵਿੱਚ ਪਿੰਡਾਂ ਰਾਹੀਂ ਜਾਣੀ ਹੈ, ਕਿੱਦਾਂ ਕਿੱਧਰ ਨੂੰ ਜਾਣੀ ਹੈ।
ਪਰ ਇਹ ਥੋੜੀ ਜਾਣੀ ਜਾਣੀ ਨਹੀਂ ਜਦੋਂ।
ਬਾਬਾ ਜੀ, ਅਸੀਂ ਬੱਸ ਮੇ ਜਾਏਂਗੇ।
ਕਿੱਥੇ ਹੈ?
ਮੈਨੂੰ ਤਾਂ ਭੁੱਖ ਬਹੁਤ ਲੱਗੀ ਤੇ ਖਾਣ ਨੂੰ ਵੀ ਕੁਛ ਨਹੀਂ ਹੈ।
ਚਲ ਗਈ ਬੱਸ, ਚਲ ਗਈ ਬੱਸ।
ਚੱਲ ਗਈ ਬੱਸ।
ਹਾਂ, ਚਲ ਗਈ। ਹੁਣ ਕੀ ਕਰੀਏ?
ਹੁਣ ਕੀ ਕਰੀਏ? ਚਲੋ ਕੋਈ ਗੱਲ ਨਹੀਂ ਪੁੱਤ, ਵੇਟ ਕਰਦੇ ਆ, ਬੱਸ ਆ ਹੀ ਜਾਊਗੀ, ਫਿਰ ਚੱਲਦੇ ਆ। ਜੀ ਆਪਾਂ ਪਹੁੰਚ ਚੁੱਕੇ ਆ ਤੇ ਬਹੁਤ ਬੁਰਾ ਹਾਲ ਹੋਇਆ।
ਸਵਾਰੀਆਂ ਨੂੰ ਤੱਕ ਦੇਣ ਦੇ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਲੋਕਾਂ ਦੀ, ਚੈੱਕ ਕਰ, ਸਮਝ ਨਹੀਂ ਆਉਂਦੀ ਲੋਕਾਂ ਦੀ ਵੀ ਲੋਕੀ ਦੇ ਹੱਥ ਹੀ ਮਚਾਈ ਜਾਂਦੇ।
ਅੱਜ ਬਹੁਤੀ ਹੱਦ ਹੋ ਗਈ।
ਸੱਚੀ ਕੋਈ ਇੱਥੇ ਵਲੌਗਿੰਗ ਨਹੀਂ ਕੀਤੀ ਗਈ, ਵਲੌਗ ਨਹੀਂ ਬਣਾਇਆ ਗਿਆ। ਹੁਣ ਇੱਥੇ ਪਹੁੰਚ ਗਏ ਆ ਤੇ ਮਾਸੜ ਜੀ ਨੂੰ ਲੈਣ ਆਏ ਆ ਤੇ ਚੱਲੀਏ ਪਹਿਲਾਂ ਕੋਈ ਸਮਾਨ ਸਮੂਨ ਲੈ ਲਈਏ ਤੇ ਫਿਰ ਚੱਲਦੇ ਘਰ। ਕੀ ਖਾਣਾ ਦੱਸੋ? ਆਓ, ਮੈਂ ਇੱਥੋਂ ਲੱਗੀ ਆ ਉਹ ਚੀਜ਼ੀਆਂ ਲੈਣ। ਇੱਥੋਂ ਆਪਾਂ ਲੱਗੇ ਆ ਸਵੀਟ ਲੈਣ ਖੁਸ਼ੀ ਦੇ ਵਿੱਚ। ਤੁਸੀਂ ਕੀ ਖਾਣਾ ਦੱਸੋ?
ਉਹਨਾਂ ਲਿਆਣੇ ਤੂੰ ਕੁਰਕੁਰੇ ਕਰਕਰੇ ਲੈ ਲੈਣੇ, ਦਵਾ ਪੈਸੇ ਕੋਈ।
ਉਹ ਜੀ ਅਸੀਂ ਪਹੁੰਚ ਗਏ ਆ ਤੇ ਇੱਧਰ ਆਪਣੀ ਹੋ ਰਹੀ ਸਮੋਸਾ ਪਾਰਟੀ। ਇੱਧਰ ਇਹ ਲੱਗੇ ਹੋਏ ਖਾਣ ਤੇ ਮਾਸੜ ਜੀ ਕਹਿੰਦੇ ਮੈਂ ਨਹੀਂ ਖਾਣੇ। ਮਾਸੜ ਜੀ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੀਰਾਂ ਭੈਣ ਭਰਾਵਾਂ ਨੂੰ, ਸਾਰਿਆਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ।
ਕੀ ਹਾਲ ਚਾਲ ਨੇ? ਸਾਡਾ ਬਹੁਤ ਵਧੀਆ ਬਿਜ਼ਨਸ ਚੱਲ ਰਹੇ ਨੇ।
ਨਹੀਂ, ਸਮੋਸੇ ਖਾ ਲੈਣੇ ਸੀਗੇ ਅੱਜ, ਫਿਰ ਸਵੇਰੇ ਮੂਲੀ ਵਾਲੇ ਪਰੌਂਠੇ ਚੱਲੇ ਸੀਗੇ, ਇਹ ਕਰਕੇ ਦਿਲ ਨਹੀਂ ਕਰ ਰਿਹਾ।
ਤੇ ਅੱਜ ਸਮੋਸੇ, ਆਹੋ ਦਿਲ ਨਹੀਂ, ਮੋਟੇ ਬਹੁਤ ਹੋ ਗਏ ਹੋ ਤੁਸੀਂ।
ਅਸੀਂ ਆਪਾਂ ਕੇਕ ਖਾਵਾਂਗੇ।
ਚਲੋ ਖਾ ਪੀ ਲਈਏ।
ਇਹਦਾ ਕੀ ਫਾਇਦਾ ਵਾ? ਇਹਦਾ ਆਹ ਫਾਇਦਾ ਵਾ, ਖੂਨ ਬੜਾ ਵਧੀਆ ਸਾਫ਼ ਹੁੰਦਾ ਜੀ ਨਾਲ।
ਆਹੋ ਹਾਂ, ਫਿਰ ਜਿੰਨੇ ਆਪਣਾ ਮਤਲਬ weight ਵਧਾਉਣਾ ਹੋਵੇ ਉਹ ਕੰਟੈਕਟ ਕਰ ਲਓ, ਹਨਾ ਬਾਬ?
ਕੰਟੈਕਟ ਕਰ ਲਿਓ।
ਸਹੀ ਹੈ ਨਾ? ਚਲੋ ਜੀ, ਖਾ ਪੀ ਲਈਏ। ਤੇ ਆਪਾਂ ਹੋਣ ਡੇ ਇੱਥੇ ਬੋਰ ਕਿਉਂਕਿ ਸਾਡੇ ਬੱਚੀ ਪਾਰਟੀ ਗਈ ਟਿਊਸ਼ਨ ਤੇ, ਤੇ ਮਾਸੀ ਜੀ ਬਣਾ ਰਹੇ ਨੇ ਰੋਟੀ ਪਾਣੀ ਰਾਤ ਲਈ।
ਖਾਣਾ ਪਾਣੀ।
ਮਾਸੀ ਹਾਂ ਜਿਹੜਾ ਨਾ ਕਾਮਯਾਬ ਨਹੀਂ ਹੋਇਆ ਮੇਰਾ।
ਤੇਰਾ ਨਹੀਂ ਹੋਇਆ ਪਰ ਮੈਨੂੰ ਵੇਖ ਲਾ।
ਜਦੋਂ ਮਾਸੀ ਤੁਸੀਂ ਚਾਹ ਬਣਾਉਂਦੇ ਆ ਨਾ, ਚਾਹ ਧਰਦੇ ਆ, ਘੰਟਾ ਅੱਧਾ ਘੰਟਾ ਕਿਤੇ ਨਹੀਂ ਗਿਆ। ਤੇ ਉਹ ਇੰਡਕਸ਼ਨ ਇੱਕ ਚੱਲਿਆ ਜਿੱਥੇ ਦੇ ਸਾਰੇ ਭਾਂਡੇ ਚੱਲਦੇ, ਉਹ ਬੜੀ ਵਧੀਆ ਚੀਜ਼ ਮੈਂ ਵੇਖ ਕੇ ਆਈ।
ਨਹੀਂ, ਸਾਡੇ ਤੇ ਝੱਟ।
ਉਹਨੂੰ ਇਦਾਂ ਹੀ ਕਰੋ ਤੇ ਬੜਾ ਧੱਕਦਾ। ਤੁਸੀਂ ਵੀ ਇੱਥੇ ਸਾਰੇ ਕੰਮ ਕਰਦੇ ਜਾਣਾ।
ਮੈਂ ਸਾਰੇ ਇਹਦੇ ਤੇ 15 ਮਿੰਟਾਂ 'ਚ ਚਾਹ ਬਣ ਜਾਂਦੀ ਹੈ।
ਆਹ ਚੈੱਕ ਕਰੋ, ਤੁਹਾਡੇ ਆ ਬੱਤੀ ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਸਾਡੇ ਦਾ ਪਤਾ ਨਹੀਂ ਕੀ ਹਿਸਾਬ ਆ।
ਆ ਵੇਲਾ, ਜਦੋਂ ਤੂੰ ਕਿਹਾ ਵਾ ਦਾਲ ਬਣਾਉਣ ਨੂੰ, ਉਦੋਂ ਤੇਰੀ ਬਣ ਵੀ ਗਈ।
ਆਹੋ, ਤੇ ਸਾਡਾ ਨਹੀਂ ਫਿਰ ਇਹ।
ਆ ਹੁਣ ਮੈਂ ਲੱਗੀ ਚੌਲ ਧਰਨ। ਵੇਖੀ।
ਇਹ ਤੁਹਾਨੂੰ ਉਹਨੇ ਕਿੰਨੇ ਦਾ ਦਿੱਤਾ ਸੀ?
1200 ਦਾ।
ਆਹੋ, ਤੇ ਮੈਨੂੰ ਫਿਰ ਮਹਿੰਗਾ ਦਿੱਤਾ।
ਕਿੰਨੇ ਦਾ?
ਬਾਬਾ ਜੀ, ਕੀ ਹਾਲ ਜੇ?
ਉਹਨਾਂ ਨੂੰ ਮਿਲੀਦਾ ਹੈ।
ਆ ਯਾ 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 ਯਾ।
ਉਹ ਐਨ ਗਾਣੇ ਕਿੱਦਾਂ ਗਾਇਸ?
ਆ ਦੀਦੀ ਜੱਫੀ ਪਾਓ, ਬੱਚੀ ਪਾ ਤੁਸੀਂ ਦੋਵੇਂ, ਬੱਚੀ ਪਾਓ ਦੋਵੇਂ, ਬੱਚੀ ਪਾਓ, ਬੱਚੀ ਪਾਓ, ਪਾਓ ਬੱਚੀ, ਹਾਂ ਬੱਚੀ ਪਾਓ।
ਆ ਗਏ ਹੁਣ ਆਪਾਂ ਟਿਊਸ਼ਨ ਤੋਂ। ਮੈਂ ਰੱਖ ਕੇ ਆਉਣਾ ਗਾਇਸ। ਗਾਇਸ, ਗਾਇਸ, ਬੈਗ ਰੱਖ ਦਿਆ ਹੈ।
ਹੌਲੀ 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 ਹੌਲੀ।
ਗਾਇਸ,
ਗਾਇਸ, ਚਾਕੀ ਕਾਲੋ ਬੱਚਾ ਅੱਜ ਨਾ ਮੈਂ ਤੀਤੇ ਕੇ।
ਹਾਂ।
ਗੁੱਡ ਗੁੱਡ, ਸਾਰੇ ਵਧੀਆ।
ਆਪਾਂ ਟਿਊਸ਼ਨ ਤੋਂ ਪੜ੍ਹ ਕੇ ਆਏ ਆ। ਉਹ ਮੈਂ ਤੇ ਆਈ ਗੱਲ ਦੀ ਨਹੀਂ ਕਹਿਣੀ ਹੈਗੀ।
ਲੈ।
ਕੀ ਕਹਿਣਾ ਸੀ ਤੂੰ? ਉਹ ਬਾਪ ਡੀਕਣ ਡਈ ਆ ਤੈਨੂੰ,
ਮੈਂ ਵਹਿੰਦੀ, ਮੈਂ ਵਹਿੰਦੀ, ਮੈਂ।
ਆ ਜਾ ਹੁਣ।
ਬਾਬਾ।
ਉਹ ਵੇ
ਆ ਦੇ ਦੇ, ਆ ਦੇ, ਆ ਰੱਖ ਆ ਜਗਮੇ।
ਹੁਣ ਨੀ ਸਮਝ ਆਉਂਦੀ ਵੀ ਕੀ ਬਣ।
ਰਬਾਬ, ਇੱਥੇ ਬਹਿ, ਇੱਥੇ ਬਹਿ ਜਾ ਰਬਾਬ।
ਆ ਲੈ।
ਇੱਥੇ ਬਹਿ ਜਾ।
ਬਹਿ ਜਾ ਉੱਤੇ, ਬਹਿ ਜਾ।
ਬਹਿ ਭਲਾ। ਬਹਿ ਜਾ ਉੱਤੇ, ਉੱਤੇ ਬਹਿ।
ਬੈਠ ਤੇ।
ਬਣਾ ਹੀ।
ਚਲਾਓ, ਚਲਾਓ।
ਓਏ ਮੈਨੂੰ ਹਟਾ ਓਏ।
ਥਾੜੇ।
ਹਾਂ, ਬਹਿ ਬਹਿ
ਬਹਿ ਜਾ ਰਬਾਬ, ਬਹਿ ਜਾ।
ਬਹਿ ਉੱਤੇ, ਇੱਥੇ ਇੱਥੇ ਬਹਿ, ਦੋਵੇਂ ਪਾਸੇ ਲੱਤਾਂ ਧਰ ਕੇ ਬਹਿ।
ਬਹਿ ਬਹਿ।
ਮੈਂ ਤੇ ਉੱਤੇ ਬਹੂੰਗਾ।
ਬਹਿ ਜਾ ਥੋੜੇ।
ਆ ਵੇਖੇਂ ਤੇ ਸਹੀ।
ਬਹਿ ਭਲਾ।
ਇੱਥੇ ਮੈਂ ਸਕੇਟ ਬੋਰਡ ਲੈ ਆਂਦਾ ਇੱਕ।
ਚਲੋ।
ਬਸ।
ਚੱਲ ਭਰਾ ਰਬਾਬ, ਜਾਓ, ਹੁਣ ਤੁਹਾਡਾ ਟਾਈਮ ਹੋ ਗਿਆ।
ਚੱਲ ਬਾਏ।
ਤੁਹਾਡੀ ਬੱਸ ਆ ਗਈ।
ਚੱਲੀਏ ਬਾਬਾ ਜੀ? ਪੁੱਤ, ਬਾਦਸ਼ਾਹ ਚੱਲੀ ਸਾਡੀ।
ਬੱਸ ਆ ਗਈ ਤੁਹਾਡੀ ਜਿਹੜੀ ਜਿੱਥੇ ਤੈਨੂੰ ਭੇੜ ਦੇਤੀ ਸੀ।
ਜਸ ਬਾਏ ਬਾਬਾ ਯਾਰ ਬੰਦ ਕਰੋ।
ਉੱਤੇ ਪੀ ਦਿੱਤੀ ਸਾਨੂੰ।
ਹੈਂ?
ਬਸ।
ਨਹੀਂ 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 ਨਹੀਂ, ਹੁਣ ਤੁਸੀਂ ਜਾਓ।
ਆਂਦੀ ਬੱਸ
ਬਸ।
ਬਸ ਬੱਸ ਨੇ ਭੀੜ ਦੇਤੀ ਸੀਗੀ।
ਬੱਸ ਨੇ ਭੀੜ ਦੇਤੀ ਸੀ। ਹਾਂ।
ਚੱਲ ਆਇਆ, ਤੈਨੂੰ ਗੱਡੀ ਤੇ ਛੱਡ ਆਉਂਦੇ, ਆ ਜਾ ਜਲਦੀ।
ਆਓ।
ਇੱਥੇ ਚੱਲ। ਹੈਂ?
ਚੱਲ ਗੱਡੀ ਤੇ ਛੱਡ ਆਉਂਦਾ ਜਗਮੇਰ।
ਜਾਣਾ ਬਾਹਰ
ਜਗਮੇਰ ਗੱਡੀ ਤੇ।
ਇਹ
ਵੇਖ ਲਾ ਪਾਗਲ ਇਨਸਾਨ ਹੈ ਹੀ ਤੂੰ, ਪਾਗਲ ਹੀ ਆ ਆਪਦਾ ਮੈਨੂੰ ਕਿ ਹੋਣੀ ਹੋਇਆ ਵਾ।
ਬੈਠੋ। ਬਹੁ ਬਹੁ। ਚਲੋ ਚੱਲੀਏ ਗਾਇਸ, ਹੁਣ ਬਾਹਰ ਜਾ ਕੇ ਤੁਹਾਨੂੰ ਮਿਲਦੇ ਆ। ਧਿਆਨ ਸੇ ਬੈਠ ਗਏ।
ਚਲੋ ਗਾਇਜ਼, ਚਲੋ ਗਾਇਜ਼, ਆਪਾਂ ਚੱਲੇ ਆ। ਪਤਾ ਨਹੀਂ ਕਿੱਥੇ ਚੱਲੇ ਆ, ਸਾਨੂੰ ਵੀ ਨਹੀਂ ਪਤਾ।
ਸਾਹਮਣੇ ਵਾਲੀ।
ਉਹਨਾਂ ਦੇ ਪੱਟੀ ਵਾਲੇ ਫਿਰ ਰਹੇ ਆ।
ਹਾਂ।
ਆ ਇੱਥੇ ਆਪਾਂ ਚੱਲੇ ਆ, ਪਤਾ ਨਹੀਂ ਕੀ ਕਰਨ ਚੱਲੇ ਆ।
ਬਾੜੀ
ਬਹੁਤ ਵਧੀਆ ਚੀਜ਼ ਆ, ਸ਼ਾਪਿੰਗ ਕਰਨ ਚੱਲੇ ਆ।
ਲੰਬਾੜੀ ਦੀ ਉੱਥੇ।
ਵੇਖ ਕੇ ਆਉਣੀ ਵੈਸੇ ਤਾਂ ਲੱਗ ਗਏ ਸੀ।
ਆਹੋ, ਲੱਗ ਗਈ ਸਾਹਮਣੇ ਆ।
ਚਲੋ ਵੇਖਦੇ ਆ, ਕੁਝ ਨਾ ਕੁਝ ਵਧੀਆ ਲੱਗੂਗਾ ਹੀ। ਅਸੀਂ ਲੱਗੇ ਸ਼ਾਪਿੰਗ ਕਰਨ, ਹਨਾ?
Dining table.
ਲੈ ਮੇਰੀ ਵਲੋਗਿੰਗ ਕਰ। ਸੋਹਣੇ ਆ ਹਨਾ? ਇਹ ਕਿੱਦਾਂ ਪ੍ਰਾਈਸ? ਵਧੀਆ ਨਾ ਸਾਰੀਆਂ? ਫੋਟੋ ਖਿੱਚ ਦੋ ਇੱਕ ਉੱਪਰਲੇ ਜਾਂਦੇ ਨਾਲ। ਕੰਮ ਕੁਮ ਆਪਣੇ ਡਨ ਹੋ ਗਏ ਆ ਤੇ ਏਦਾਂ ਹੀ ਗੱਲਾਂ ਬਾਤਾਂ ਮਾਰ ਕੇ ਟਾਈਮ ਸਪੈਂਡ ਕੀਤਾ ਤੇ ਹੁਣ ਰੋਟੀ ਬਣ ਰਹੀ ਆ।
ਉਦੋਂ ਮੈਨੂੰ ਨਾ ਕਰਨਾ
ਆਹੋ, ਮਨੂੰ ਨਾਲ ਹੀ ਬਣਾਇਆ। ਮੈਂ ਕਿਹਾ ਇਹ ਤੇ ਆਪਣੀਆਂ ਜੱਬਲੀਆਂ ਮਾਰੀ ਜਾਂਦਾ। ਇੱਧਰ ਚੈੱਕ ਕਰੋ।
ਹਨਾ, ਹਣਾ ਰੱਖਣੇ ਆ।
ਕਿੱਥੇ ਗਏ ਸੀ ਤੁਸੀਂ?
ਮੈਂ ਮੰਨ ਗਿਆ।
ਓਕੇ।
ਆ ਇੱਧਰ ਵੇਖੋ।
ਤੇ ਹੁਣ ਆਪਾਂ ਖਾਵਾਂਗੇ ਰੋਟੀ ਪਾਣੀ ਤੇ ਫਿਰ ਤੁਹਾਨੂੰ ਮਿਲਦੇ।
ਜੇ
A
ਇਹ ਜੈਸੇ ਇਹ ਲਿਖਣ ਡੇ ਜੇ।
ਏ
double T.
ਡ।
ਜੱਟ।
ਜੱਟਾਂ ਦੇ ਮੁੰਡੇ, ਜੱਟ ਦੇ ਮੁੰਡੇ।
ਅੱਗੇ ਫਿਰ AN।
ਇਹ ਕਿਉਂ ਲਿਖਣਾ ਜੱਟ ਦੇ ਮੁੰਡੇ?
ਈ
ਹਾਂ, AAN, ਇਹਦੇ ਨਾਲ ਹੀ
ਏ
AN।
ਐਨ।
ਜੱਟਾਂ।
ਜੱਟਾ।
ਜੱਟਾਂ ਇੱਥੇ ਲਿਖੋ DDAE।
ਇੱਥੇ ਹੀ ਲਿਖ।
ਨਹੀਂ, ਇੱਥੇ ਲਿਖੋ D।
D ਕਿੱਧਰ ਨੂੰ ਪੈਂਦਾ? ਇੱਧਰ ਜਾਂ ਇੱਧਰ?
ਉਧਰ ਨੂੰ।
ਇੱਧਰ।
ਉਧਰ ਨੂੰ।
ਹੂੰ ਹੂੰ
ਇੱਧਰ।
ਹਾਂ।
ਹੂੰ।
ਬੀ ਬਣ ਜਾਣਾ ਜੀ।
ਨਹੀਂ ਨਹੀਂ, DDE। ਜੱਟਾਂ ਦੇ M, ਨਹੀਂ, ਅਲੱਗ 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 ਲਿਖੋ M U
M U N
N D
D
E।
E।
ਜੱਟਾਂ ਦੇ ਮੁੰਡੇ ਏਦਾਂ।
ਇਹ ਕੀ ਕਰਨਾ? ਇਹ ਕਿਉਂ ਪਾਇਆ ਏ?
ਕੀ ਆਈਡੀ ਵਾਲੇ ਆ ਤੇ ਪਾਪਾ ਵੇਖ ਕੇ, ਸਾਰੇ ਆਈਡੀ ਵਾਲੇ ਵੇਖ ਕੇ ਚੌਂਕ ਕੇ ਹੋ ਜੂਗੇ।
ਅੱਛਾ।
ਆ ਚਾਹੀਦੀ ਆ।
ਨਹੀਂ, ਮੈਨੂੰ ਨਹੀਂ ਚਾਹੀਦੀ।
ਕੀ ਕੀ ਹੋ ਜਾਣਗੇ?
ਇੱਥੇ ਪਲਾਨ ਕਰਾਂਗੇ ਨਾ, ਇੱਥੇ ਆ ਵੇਖੋ ਪਲਾਨ।
ਪਲਾਨ।
ਆਹੋ, ਇੱਥੇ ਹਮ ਦਾ ਪਲਾਨ ਕਰਾਂਗੇ।
ਹਮ ਦਾ ਪਲਾਨ।
HAME।
ਆ ਜਾਓ ਬਾਬਾ, ਆ ਜਾਓ।
ਨਹੀਂ ਘੁਮਾਈਏ।
ਹੂੰ, ਆਏ ਹਾਏ ਹਾਏ।
ਪਾਪਾ ਜੋ ਬਣਾ ਲੈਂਦੇ ਜੋ।
ਇੱਕ ਆ ਵੇਖੋ ਬੈਠਾ ਜੱਟਾਂ ਦੇ ਮੁੰਡੇ।
ਇਹ ਜੱਟਾਂ ਦੀ ਕੁੜੀ।
ਡਿੱਗ ਨਾ ਜਾਇਓ,
ਇਹ ਮੇਰਾ ਬਾਬਾ ਵੇ, ਮੇਰਾ ਬਾਬਾ।
ਡਿੱਗ ਜਾਣਾ ਤੁਸੀਂ,
ਨਹੀਂ, ਮੈਂ ਵੱਡਾ ਹੋ ਗਿਆ।
ਇਹ ਮੇਰਾ ਬਾਬਾ ਵਾ।
ਜ
ਡਿੱਗ ਜਾਓਗੇ।
ਦੇ।
ਜੱਸ ਹੋਵੇ ਪਿੱਛੇ ਕੀ ਕਰਨ ਡਈ?
ਕੀ ਲਿਖਿਆ? ਜੱਟਾਂ ਦੇ।
ਡਿੱਗ ਜਾਣਾ ਤੁਸੀਂ।
ਆ ਆਇਆ ਆਇਆ ਆਇਆ।
ਪਾਗਲ। ਉਹ ਭਾਂਡੇ ਤੋੜਤੇ ਰਸੋਈ 'ਚ, ਟੁੱਟ ਗਏ।
ਓਏ
ਆਹ ਕਰਨ ਡੇ ਆ। ਉਹ ਕੀ ਕਰਨ ਡਿਆ ਉਧਰ ਡਰਾਇੰਗ ਰੂਮ 'ਚ ਕੀ ਬਣ ਡਿਆ ਏ? ਵੇਖਿਓ ਮਾਸੜ ਜੀ,
ਆ ਇਹ ਵੀ ਰਾਤ ਨੂੰ ਲਾਇਆ
ਮਾ।
ਉਹ ਜੇ
ਤੇ ਲੱਗਾ ਰਹਿਣ ਦੇ।
ਸਤਿ ਸ਼੍ਰੀ ਅਕਾਲ ਜੀ।
ਲੱਗੀ ਆ, ਲੱਗੀ ਆ ਹੁਣ। ਕੀ ਹਾਲ ਚਾਲ ਜੇ?
ਰੱਖ ਦੇ ਉੱਤੇ।
ਰੱਖਦੇ ਫੋਨ। ਕਿੱਡੀ ਅੱਤ ਚੁੱਕੀ ਇਹਨਾਂ ਨੇ।
ਆ ਵੇਖੋ ਕੀ ਲਿਖਿਆ ਮੈਂ।
ਆ ਗਏ, ਆ ਗਏ ਯਾਰ,
ਜੀ।
ਇਹ ਉਹ ਪੜਾ ਨਹੀਂ।
ਗੋਲ ਗੱਪੇ ਮਿਸ ਹੋ ਗਏ ਆਪਣੇ।
ਬੱਪੇ
ਲੈ ਹੁਣ ਚੱਲ ਜਾਂਦੇ ਆ।
ਹੁਣ ਉਹ ਤੇ ਬੈਠਾ
ਬੱਪੇ।
ਕੀ ਟਾਈਮ ਕੀ ਹੋਇਆ?
ਆਰਡਰ।
9:15 ਅਜੇ ਹੈਗੇ ਆ।
ਕਿੰਨੇ ਵਜੇ ਤੱਕ ਰਹਿੰਦੇ?
9:30 ਤੱਕ।
ਜਾਣਾ ਮਾਸੀ? ਚੱਲੀਏ ਤੁਰ ਕੇ ਸਾਰੇ?
ਚਲੋ।
ਤੁਰ ਕੇ ਜਾਂਦੇ ਨੂੰ ਤੇ ਚੁੱਕੇ ਜਾਣੇ ਨੇ।
ਲੈ ਮਾਸੀ ਦੇ ਜਾਂਦੇ ਚੁੱਕੇ ਜਾਣੇ। ਰਬਾਬ ਗੋਲ ਗੱਪੇ ਖਾਣੇ?
ਮੈਂ ਤੇ ਖਾ ਮੈਂ ਤੇ ਖਾ ਲੈਣਾ।
Let's go.
ਮੈਂ ਚੱਲ ਤਾਪੇ।
ਤੁਰ ਕੇ ਚਲ ਜਾਂਦੇ।
ਇਹ ਕੌਣ ਹੈ? ਯਸ।
एक बड़ी समझाता हूँ और दूसरी बार मैं भी नहीं समझाता, क्योंकि मुझे खुद ही याद भूल जाता है मैं क्या बोल रहा हूँ।
ਜੈਸੇ ਦੇ ਤਾਰੇ ਬੰਦੇ। ਓਏ,
ਉਧਰ ਮੰਜੇ ਆ ਰਹੇ ਨੇ, ਸੰਗਤਾਂ ਹੁਣ ਸੌਣ ਦੀ ਤਿਆਰੀ 'ਚ। ਰੋਟੀ ਪਾਣੀ ਖਾ ਲਿਆ ਇਹਨਾਂ ਦਾ, ਹੁਣ ਇਹ ਜਾਣ ਹੀ ਨਹੀਂ ਡੇ, ਤੁਰਨ ਦਾ ਨਾਂ ਹੀ ਕੋਈ ਲੈਣ ਡਿਆ।
ਬੋਲ ਕਿਹੜੀਆਂ ਨੇ?
ਗੋਲ ਪੱਪੇ, ਪੱਪੇ ਕਿਉਂ ਨਹੀਂ ਖਾਣੇ ਗੋਲ ਪੱਪੇ?
ਚਲੋ, ਰਬਾਬ ਦੀ ਬਣਾਈ ਇਹ ਫੋਟੋ।
ਉਹ ਭਰਾ, ਇਹ 100 ਆਪਣਾ ਅਕਾਊਂਟ ਮੈਨੂੰ ਪਾ ਦੇ ਤੇ 100 ਹੈਪੀ ਨੂੰ ਪਾ ਦੇ।
ਬਾਬ ਦੀ ਫੋਟੋ। ਹਾਂ।
ਹੈਂ?
ਉਹ ਤਾਂ ਮੈਂ ਤਾਂ ਆਈਡੀਆ
ਉਹ ਭਰਾ, ਆਹੋ।
ਕਿੱਦਾਂ ਗਾਇਸ, ਕੀ ਹਾਲ? ਵਧੀਆ ਕੈਮੂ ਕਿੱਦਾਂ ਆਹ
ਤੇ ਜਾਂ ਫਿਰ ਏਦਾਂ ਕਰ, ਆਪਣਾ 200 ਮੈਨੂੰ ਪਾ ਦੇ, ਮੈਂ ਤੈਨੂੰ 200 ਦਾ ਵਿਆਜ ਦੇ ਦੂੰ।
ਇਹ ਪੂਰੀ ਰੀਜਨਲ ਬਣਾਈ ਆ। ਵੇਖੋ, ਆ ਵੇਖੋ ਫਲਾਵਰ ਵੇਖੋ,
ਆਹੋ।
ਇਹਨਾਂ ਮੈਂ ਜੋ ਮਨੂੰ ਖਰੀਦ ਲੈਣਾ।
ਆ ਵੇਖੋ।
ਲੈ, ਕੀ ਹਾਲ ਚਾਲ ਆ?
ਆਹ ਉਹ ਜਿਹੜੀ ਦੁਕਾਨ ਆ ਕੁੜੀ ਆਈ
ਵਧੀਆ। और बात ठीक ठाक हो सुना फिर ठीक हो।
ਤੇ ਉਹਨਾਂ ਦੇ ਉੱਥੇ ਚਾਚੇ ਤੇ ਉਹਨਾਂ ਦੇ ਘਰ ਆ ਇਹ ਕੁੜੀ।
ਥੋੜੇ ਟਾਈਮ ਨਾਲ ਹੁੰਦੇ ਤੁਹਾਨੂੰ ਰਿਲਾਇੰਸ ਘੁਮਾਉਂਦੇ, ਬੈਂਕ ਘੁਮਾਉਂਦੇ ਆਉਂਦੇ। ਬੈਂਕ ਸਾਡਾ ਆ ਗਿਆ ਈ।
ਪਾਪਾ ਇੱਧਰ ਨਾ ਫਿਰਿਓ, ਇੱਧਰ ਪਾਪਾ ਫਿੱਟੇ ਹੁੰਦੀ।
ਨਹੀਂ, Card bank.
Okay.
SBI।
ਆ ਵੇਖੋ
ਕੋਈ ਆਓ ਜਾਣ ਡਿਆ ਅੱਜ, ਕੋਈ ਆਓ ਜਾਣ ਡਿਆ ਅੱਜ, ਕੋਈ ਉਹ ਜਾਣ,
ਹਾਏ,
ਵੇਰਕਾ ਦੀਦੀ, ਵੇਰਕਾ, ਉਹ ਵੇਖੋ ਵੇਰਕਾ ਦੀਦੀ।
ਕੋਈ ਨਹੀਂ ਲੱਭਣ ਡਿਆ ਇੱਥੇ। ਚੱਲੇ ਹੁਣ ਵੇਰਕਾ ਹੀ ਚੱਲੇ ਆਈਸਕ੍ਰੀਮ ਖਾਣ।
ਆਈਸਕ੍ਰੀਮ ਥੋੜੀ ਮਿਲਦੀ ਆ, ਲੱਸੀਆਂ
ਲਓ
ਤੇ ਅੰਦਰ ਮੈਂ
ਮਿਲਦੀਆਂ।
ਜੀ ਗਾਇਜ਼, ਅਸੀਂ ਰੋਟੀ ਪਾਣੀ ਖਾ ਕੇ ਤੇ ਸੈਰ ਸਪਾਟੇ ਤੇ ਹੋ ਗਏ ਆ।
ਉਦੋਂ ਲਿਆ ਹੁੰਦੇ।
ਸਾਰੀ ਦੁਨੀਆ ਸੌਂ ਗਈ ਆ ਤੇ ਅਸੀਂ ਸੈਰ ਕਰਨ ਨਿਕਲੇ ਆ। ਵੇਖ ਲਓ ਸਾਡਾ ਹਾਲ।
ਅਸੀਂ ਉੱਲੂਆਂ ਦੇ ਬੱਚੇ।
ਤੇਰੇ ਦੇ ਦੇ ਮੈਂ
ਉਧਰ ਵੇਖੋ ਕੀ ਬਣ ਡਿਆ ਵਾ ਤੇ ਸਾਈਡ ਤੇ ਹੋ ਜਾਓ।
ਇੱਧਰ ਸਾਈਡ ਤੇ ਵੀ।
ਫੜ ਕੇ
ਤੇ ਬਾਕੀ ਹੁਣ ਅਸੀਂ ਕਰ ਲਈਏ ਸੈਰ। ਇੰਨੀਆਂ ਫਾਸਟ ਗੱਡੀਆਂ ਆਉਂਦੀਆਂ ਨਾ।
ਐ ਰਾਹ ਵੇਲਾ।
ਆਹ ਰਾਹ ਖਾਲੀ ਹੁੰਦੇ ਆ।
ਆ ਵਾਲੇ ਬਾਬਾ ਸਾਰੀ ਦੁਨੀਆ ਸੋ ਜਾਂਦੀ, ਪਰ ਇਹ ਥੋੜੀ ਦੁਨੀਆ ਸੁਣ, ਉਹ ਮੇਰੀ ਗੱਲ ਸੁਣੋ,
ਪਰ ਫਿਰ ਵੀ ਇੰਨੀ ਜ਼ਿਆਦਾ ਫਾਸਟ ਨਹੀਂ ਹੋਣਾ ਚਾਹੀਦਾ, ਥੋੜੀ ਸਲੋਇਲੀ ਸਲੋਇਲੀ ਚੱਲਣਾ ਚਾਹੀਦਾ।
ਸਲੋਲੀ ਨਹੀਂ ਨਾ ਚੱਲਦੇ ਲੋਕ।
ਥੋੜੀਆਂ ਦੁਨੀਆ ਸੌਂਦੀ ਆ ਰਾਤ, ਉਹ ਬਾਹਰ ਦੇ ਮੁਲਕ ਵਾਲੇ ਨਹੀਂ ਸੌਂਦੇ ਨਾ।
ਅਸੀਂ ਵੀ ਬਾਹਰ ਦੇ ਮੁਲਕ ਦੇ ਆ।
ਅਸੀਂ ਸਮਝੋ ਬਾਹਰ ਹੀ ਫਿਰਨ ਡਏ ਆ।
ਬਾਹਰ ਦੇ ਮੁਲਕ ਆ। ਚਲੋ ਮੇਰੇ ਤਾਂ ਤੇਰੀ ਤੇ ਚੱਲੀਏ, ਦੁੱਧ ਉੱਧਰ ਲੱਸੀ ਲੁੱਛੀ ਪੀ ਆਈਏ।
ਲੱਛੀ
ਲੱਛੀ ਲੁੱਚੀ ਲੱਛੀ ਲੁੱਚੀ।
ਲੱਛੀ ਲੱਛੀ।
ਲੱਛੀ ਲੱਛੀ ਵੀ ਆਈ ਹੈ।
ਪਾਪਾ ਇੱਥੇ ਬੱਤੀਆਂ ਬੰਦੀਆਂ ਜੇ, ਤੁਹਾਨੂੰ ਪਤਾ ਆ ਆ
ਹਾਂ, ਪਤਾ ਮੈਨੂੰ।
ਇੱਥੇ ਪਾਪਾ ਲੱਛੀਆਂ ਬਣਦੀਆਂ ਵੇਰਕਾ ਡੈਰੀ
ਇੱਥੋਂ ਦੀ ਫੋਨ ਲਾਉਂਦੇ ਤੇ
ਆਹੋ।
ਇੱਥੇ ਕਚਹਿਰੀ ਆ ਚੱਲੀ।
ਬਨਾਨਾ ਰੋਡ ਬੱਤੀ ਲਾਉਂਦੀ, ਫਿਰ ਉਹਨਾਂ ਨੂੰ ਪਤਾ।
ਲੈ, ਤੁਹਾਨੂੰ ਸੁਣਦਾ
ਚਲੋ ਚੱਲੀਏ ਵਾਪਸ।
ਕਿਉਂ ਇੱਥੇ ਕਿਉਂ ਆ ਚੱਲੀ?
ਪਤਾ ਨਹੀਂ ਲੱਗ।
ਇੱਥੇ ਕਿਉਂ ਆ ਚੱਲੀ ਮੰਮੀ? ਇੱਧਰ ਹੋ ਜਾ ਸਾਈਡ ਤੇ, ਇੱਧਰ ਹੋ ਜਾ ਸਾਈਡ ਤੇ।
ਵੇਰਕਾ ਡੈਰੀ ਬੰਦ ਆ।
ਰੱਖ ਕੇ।
ਹਾਂ, ਇੱਧਰ ਹੋ ਜਾ ਮਾਸੀ।
ਕੋਈ ਨਾ।
ਨਹੀਂ ਨਾ, ਏਦਾਂ ਨਹੀਂ, ਬਹੁਤਾ ਵੀ ਨਹੀਂ ਸੋਚਣਾ ਚਾਹੀਦਾ ਵੀ ਕੋਈ ਚੀਜ਼ ਪਰੇ ਆ।
ਨਹੀਂ ਕਹਿਣਾ ਵਾ।
ਚਲੋ।
ਨਹੀਂ ਪਰੇ ਹੁੰਦਾ। ਉਹਨਾਂ ਨੂੰ ਕਹੋ ਆਜੋ, ਕੀ ਕਰਨ ਦੇ ਆ?
ਮੈਨੂੰ ਆਂਦੀ ਢਿੱਡੀ ਦੇ ਆਪ ਨਹੀਂ ਆਂਦੀ ਤੇ ਖਤਮ ਨਹੀਂ ਜਾਂਦੇ ਹੁੰਦੇ।
ਮੈਂ ਆਪ ਹੀ ਨਹੀਂ ਕੀਤੇ, ਮੈਂ ਆਪ ਨਹੀਂ ਕੀਤੇ।
ਮੈਂ ਥੋੜਾ ਜਿਹਾ ਹੋਰ ਆ ਨਾ।
ਲੈ ਕਿੱਥੇ ਮਿਲ ਗਏ।
ਚਲੋ ਜੀ, ਮੁੜੀਏ ਫਿਰ। ਪਤਾ ਨੀ ਕਿੱਥੋਂ ਕਿੱਥੋਂ ਗੱਡੀਆਂ ਨਿਕਲ ਆਉਂਦੀਆਂ, ਸਮਝ ਹੀ ਨਹੀਂ ਆਉਂਦੀ।